ਨਹੀਂ ਜੇ ਵਹਾਇਆ। ਬਾਣੀ ਦਾ ਬਚਨ ਭੱਟ ਭਗਤ ਸਾਹਿਬਾਨ ਕਹਿੰਦੇ ਕਹਿੰਦੇ ਖਸਮ ਮਰੈ ਤਉ ਨਾਰ ਨਾ ਰੋਵੈ। ਖਸਮ ਮਰ ਗਿਆ ਤੇ ਕਦੇ ਵੀ ਪਤਨੀ ਨਹੀਂ ਰੋਂਦੀ। ਕਿਉਂ? ਪਤਨੀ ਨੂੰ ਪਤਾ ਹੈ ਕਿ ਮੇਰਾ ਖਸਮ ਇੱਕ ਮਰ ਗਿਆ ਤੇ ਦੂਜਾ ਤਿਆਰ ਬੈਠਾ ਹੈ। ਜ਼ਮੀਨਾਂ ਜਾਇਦਾਦਾਂ ਕਦੇ ਨਹੀਂ ਰੋਂਦੀਆਂ। ਉਹਨੂੰ ਪਤਾ ਹੈ ਬਾਪ ਚੱਲ ਵਸਿਆ, ਪੁੱਤਰ ਤਾਂ ਬੈਠਾ ਹੈ ਨਾ। ਉਹਦੇ ਦੋ ਪੁੱਤ ਨੇ, ਦੋ ਖਸਮ ਹੋ ਗਏ ਉਸ ਸਮਾਨ ਦੇ, ਉਸ ਸਹੂਲਤਾਂ ਦੇ। ਗੁਰੂ ਰਾਮਦਾਸ ਜੀ ਨੇ ਬੜਾ ਸਮਝਾਇਆ ਕਿ ਜਿਸ ਧਨ ਕਾ ਤੁਮ ਗਰਬ ਕਰਤ ਹੋ ਸੋ ਧਨ ਕਿਸੇ ਨਾ ਆਪ, ਉਹ ਧਨ ਕਿਸੇ ਦਾ ਨਹੀਂ ਜੇ ਬਣਦਾ। ਬੜਾ ਕੁਝ ਸਮਝਾਇਆ ਪਰ ਪੱਲੇ ਪ੍ਰਿਥੀ ਚੰਦ ਦੇ ਨਹੀਂ ਪਿਆ। ਜਿਹੜੀਆਂ ਜਿਹੜੇ ਬਚਨ ਆਪ ਜੀ ਨੇ ਪਹਿਲੀ ਵਾਰ ਵੀ ਸੁਣੇ ਨੇ, ਪਹਿਲਾਂ ਵੀ ਬੋਲਦੇ ਸੁਣਦੇ ਰਹੇ ਹੋ, ਕੁਝ ਹਟ ਕੇ ਇਤਿਹਾਸ ਦੇ ਕੁਝ ਬਚਨ ਆਪ ਜੀ ਦੇ ਨਾਲ ਜ਼ਰੂਰ ਸਾਂਝੇ ਕਰਾਂਗੇ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਮਝਾਇਆ, ਨਾ ਗੱਲ ਪੱਲੇ ਪਈ। ਇਹਨੇ ਆਪਣੇ ਮਸੰਦਾਂ ਨੂੰ ਗੰਢਿਆ, ਕੁਝ ਲੋਕ ਨਾਲ ਜੋੜੇ, ਕੁਝ ਸੰਗਤਾਂ ਨੂੰ ਗੁੰਮਰਾਹ ਕੀਤਾ। ਪ੍ਰਿਥੀ ਚੰਦ ਨੇ ਆਪਣੀ ਪੂਰੀ ਇੱਕ ਟੀਮ ਤਿਆਰ ਕੀਤੀ, ਜਿਨ੍ਹਾਂ ਰਸਤਿਆਂ ਦੇ ਉੱਤੋਂ ਦੀ ਸੰਗਤਾਂ ਚੱਲ ਕੇ ਗੁਰੂ ਅਰਜਨ ਪਾਤਸ਼ਾਹ ਜੀ ਦੇ ਦਰਬਾਰ ਤੱਕ ਪਹੁੰਚਦੀਆਂ ਨੇ, ਉਹਨਾਂ ਰਸਤਿਆਂ ਦੇ ਨਾਕੇ ਲਗਾ ਲਏ। ਪ੍ਰਿਥੀ ਚੰਦ ਆਈਆਂ ਹੋਈਆਂ ਸੰਗਤਾਂ ਦੇ ਕੋਲੋਂ ਸਮਾਨ ਖੋਹ ਲੈਂਦਾ ਏ, ਰਸਤਾ ਖੋਹ ਲੈਂਦਾ ਏ, ਧਨ ਦੌਲਤ ਜੋ ਕੁਝ ਵੀ ਗੁਰੂ ਦੇ ਘਰ ਵਾਸਤੇ ਲੈ ਕੇ ਆਉਂਦੀਆਂ ਨੇ ਸੰਗਤਾਂ, ਸਾਰਾ ਕੁਝ ਪ੍ਰਿਥੀ ਚੰਦ ਖੋਹ ਲੈਂਦਾ ਆਪਣੇ ਕਬਜ਼ੇ ਵਿੱਚ ਕਰਕੇ ਸਾਰਾ ਕੁਝ, ਤੇ ਲੰਗਰ ਖਾਣ ਵਾਸਤੇ ਉਹ ਤੋਰ ਦਿੰਦਾ ਸੀ ਗੁਰੂ ਨਾਨਕ ਦੇ ਘਰ ਵੱਲ, ਗੁਰੂ ਅਰਜਨ ਪਾਤਸ਼ਾਹ ਜੀ ਦੇ ਲੰਗਰ ਵੱਲ ਜਾਓ ਤੁਸੀਂ ਉੱਥੋਂ ਛਕੋ ਜਾ ਕੇ। ਇਦਾਂ ਦੇ ਵੀ ਹਾਲਾਤ ਬਣੇ। ਇੱਕ ਦਿਨ ਨਿਕਲਿਆ, ਦੋ ਦਿਨ, ਚਾਰ ਦਿਨ ਨਿਕਲੇ, ਕੁਝ ਸਮਾਂ ਬਤੀਤ ਹੋਇਆ। ਗੁਰੂ ਨਾਨਕ ਦੇ ਘਰ ਵਿੱਚ, ਗੁਰੂ ਘਰ ਵਿੱਚ ਆਮਦਨ ਦਾ ਸਾਧਨ ਰੁਕ ਚੁੱਕਾ ਸੀ, ਖਰਚੇ ਵੱਧ ਚੁੱਕੇ ਨੇ। ਇੱਥੋਂ ਤੱਕ ਵੀ ਹਾਲਾਤ ਬਣ ਗਏ, ਲੰਗਰ ਜਿਹੜਾ ਵਧੀਆ ਪੱਕਦਾ ਸੀ ਉਹ ਮਸਤਾਨਾ ਹੋਣਾ ਸ਼ੁਰੂ ਹੋ ਗਿਆ, ਲੰਗਰ ਵਾਧੇ ਪੈਣਾ ਸ਼ੁਰੂ ਹੋ ਗਿਆ। ਇੱਥੋਂ ਤੱਕ ਭੁੱਜੇ ਚਣੇ ਵੀ ਸੰਗਤਾਂ ਦੇ ਵਿੱਚ ਵਰਤਾਉਣ ਲੱਗ ਪਏ ਗੁਰੂ ਅਰਜਨ ਪਾਤਸ਼ਾਹ ਜੀ। ਨੌਬਤ ਇੱਥੋਂ ਤੱਕ ਪਹੁੰਚੀ, ਭੁੱਜੇ ਚਣਿਆਂ ਵਾਸਤੇ ਵੀ ਖਰਚਾ ਨਾ ਆਇਆ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਹਨਾਂ ਨੇ ਵੇਖਿਆ ਕਿ ਆਪਣੀ ਪਤਨੀ ਮਾਤਾ ਗੰਗਾ ਜੀ, ਉਹਨਾਂ ਦੇ ਕੁਝ ਜੇਵਰ ਪਏ ਨੇ। ਮਾਤਾ ਗੰਗਾ ਜੀ ਨੇ ਖੁਦ ਲਿਆ ਕੇ ਕਿਹਾ, ਸਿਰ ਦਿਆਂ ਸਾਈਆਂ, ਆਹ ਕੁਝ ਜੇਵਰ ਹੈਗੇ ਨੇ, ਇਹਨਾਂ ਨੂੰ ਵੇਚ ਕੇ ਜੋ ਕੁਝ ਮਿਲਦਾ ਗੁਰੂ ਕੇ ਲੰਗਰ ਵਿੱਚ ਪਾ ਦਿਓ। ਮਾਤਾ ਗੰਗਾ ਜੀ ਨੇ ਆਪਣੇ ਜੇਵਰ ਵੀ ਵੇਚ ਦਿੱਤੇ ਤੇ ਗੁਰੂ ਕੇ ਲੰਗਰ ਨੂੰ ਚਾਲੂ ਰੱਖਿਆ। ਹਾਲਾਤ ਇੱਥੋਂ ਤੱਕ ਵਾਪਰੇ, ਇੱਕ ਸੰਗਤ ਗੁਰੂ ਕਾ ਪਿਆਰਾ ਸਿੱਖ ਆਇਆ। ਇੱਕ ਸਿੱਖ ਨੇ ਕੀ ਤੱਕਿਆ, ਉਸ ਦਾ ਨਾਮ ਸੀ ਭਾਈ ਗੰਗਾ ਰਾਮ ਜੀ।
ਉਹ ਬਠਿੰਡੇ ਦੇ ਇਲਾਕੇ ਦਾ ਰਹਿਣ ਵਾਲਾ, ਬੜਾ ਕੁਝ ਉਹ ਜਦੋਂ ਰਸਦਾਂ ਲੈ ਕੇ ਆਉਂਦਾ, ਬਾਜਰਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾ ਕੇ ਵੇਚਣ ਜਾਂਦਾ ਸੀ। ਲੰਘਦੇ ਲੰਘਦੇ ਉਹ ਅੰਮ੍ਰਿਤਸਰ ਦੀ ਧਰਤੀ ਦੇ ਕੋਲੋਂ ਦੀ ਲੰਘਿਆ, ਦਰ ਦਰਬਾਰ ਸਾਹਿਬ ਜਿੱਥੇ ਇਹ ਕਾਰਜ ਹੋ ਰਹੇ ਨੇ। ਉਹਨੇ ਕੀ ਤੱਕਿਆ ਕਿ ਗੁਰੂ ਨਾਨਕ ਦਾ ਇੱਥੇ ਘਰ ਹੈ, ਗੁਰੂ ਅਰਜਨ ਪਾਤਸ਼ਾਹ ਜੀ ਜ਼ਿੰਮੇਵਾਰੀ ਸੰਭਾਲ ਕੇ ਬੈਠੇ ਹੋਏ ਨੇ, ਚੌਵੀ ਘੰਟੇ ਹਰ ਵੇਲੇ ਗੁਰੂ ਕਾ ਲੰਗਰ ਚੱਲਦਾ ਹੈ। ਆਇਆ, ਤੱਕਿਆ ਉਸਨੇ, ਭਾਈ ਗੰਗਾ ਰਾਮ ਨੇ ਤੱਕਿਆ ਕਿ ਇਸ ਘਰ ਵਿੱਚ ਜਿੱਥੇ ਹਮੇਸ਼ਾ ਬਰਕਤਾਂ ਹੀ ਸੁਣੀਆਂ ਜਾਂਦੀਆਂ ਨੇ, ਇਸ ਘਰ ਵਿੱਚ ਹਮੇਸ਼ਾ ਜਿੱਥੇ ਹਰ ਵੇਲੇ ਹਰ ਵਕਤ ਲੰਗਰ ਮਿਲਦਾ ਸੀ, ਕੋਈ ਵੀ ਭੁੱਖਾ ਆ ਜਾਵੇ, ਰਾਹਗੀਰ ਆ ਜਾਵੇ, ਲੋੜਵੰਦ ਆ ਜਾਵੇ, ਗਰੀਬ ਆ ਜਾਵੇ, ਭੁੱਖੇ ਨੂੰ ਇੱਥੋਂ ਆ ਕੇ ਰੋਟੀ ਮਿਲ ਜਾਂਦੀ ਸੀ। ਅੱਜ ਹਾਲਾਤ ਇਦਾਂ ਦੇ ਹੋ ਗਏ, ਗੁਰੂ ਅਰਜਨ ਪਾਤਸ਼ਾਹ ਜੀ ਨੂੰ ਖੁਦ ਨੂੰ ਭੁੱਖਿਆਂ ਨੂੰ ਸੌਣਾ ਪੈ ਰਿਹਾ ਹੈ। ਹਾਲਾਤ ਇੱਥੋਂ ਤੱਕ ਵਾਪਰ ਗਏ ਨੇ। ਉਸ ਭਾਈ ਗੰਗਾ ਰਾਮ ਨੇ ਆਪਣਾ ਸੌ ਮਣ ਬਾਜਰਾ ਵੇਚਣ ਤੁਰਿਆ ਸੀ। ਸੌ ਮਣ ਬਾਜਰਾ ਉਹਨੇ ਕੀ ਕੀਤਾ? ਗੁਰੂ ਕੇ ਲੰਗਰ ਵਿੱਚ ਪਾ ਦਿੱਤਾ। ਗੁਰੂ ਕੇ ਲੰਗਰ ਵਿੱਚ ਬਾਜਰਾ ਪਾਇਆ, ਲੰਗਰ ਬਣਨਾ ਸ਼ੁਰੂ ਹੋਇਆ, ਲੰਗਰ ਸ਼ੁਰੂ ਹੋ ਗਿਆ। ਉਹਨੇ ਫਿਰ ਇੱਕ ਦਿਨ ਪਾਇਆ, ਦੋ ਦਿਨ, ਚਾਰ ਦਿਨ, ਹਫਤਾ ਪਾਉਂਦਾ ਰਿਹਾ, ਲੰਗਰ ਪਾਇਆ। ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਪਤਾ ਲੱਗਾ ਲੰਗਰ ਕਿਵੇਂ ਦੁਬਾਰਾ ਚੱਲ ਸ਼ੁਰੂ ਹੋ ਗਏ, ਸਿੱਖਾਂ ਨੇ ਦੱਸਿਆ, ਪਾਤਸ਼ਾਹ ਇੱਕ ਗੁਰੂ ਕਾ ਪਿਆਰ ਵਾਲਾ ਗੁਰੂ ਨਾਨਕ ਦਾ ਪ੍ਰੇਮੀ ਸਿੱਖ ਭਾਈ ਗੰਗਾ ਰਾਮ ਆਇਆ ਏ, ਉਹਨੇ ਆਪਣੇ ਕਿਰਤ ਕਮਾਈ ਦਾ ਕੱਢ ਕੇ ਸੌ ਮਣ ਬਾਜਰਾ ਗੁਰੂ ਨਾਨਕ ਦੇ ਘਰ ਵਿੱਚ ਭੇਜਿਆ ਏ, ਤਾਂ ਕਰਕੇ ਗੁਰੂ ਕਾ ਲੰਗਰ ਸ਼ੁਰੂ ਹੋਇਆ ਏ। ਗੁਰੂ ਅਰਜਨ ਪਾਤਸ਼ਾਹ ਜੀ ਨੇ ਅਸੀਸਾਂ ਦਿੱਤੀਆਂ, ਉਹਨੂੰ ਕਿਹਾ, ਗੰਗਾ ਰਾਮ, ਜਿੰਨਾ ਵੀ ਤੂੰ ਬਾਜਰਾ ਗੁਰੂ ਘਰ ਵਿੱਚ ਭੇਜ ਸਕਦਾ ਭੇਜ, ਵਕਤ ਆਵੇਗਾ ਤੇਰੇ ਬਾਜਰੇ ਦਾ ਮੁੱਲ ਤੈਨੂੰ ਜ਼ਰੂਰ ਦੇਵਾਂਗੇ ਅਸੀਂ। ਅਸੀਂ ਇਹ ਮੁਫਤ ਵਿੱਚ ਨਹੀਂ ਰੱਖਣਾ, ਦੇਵਾਂਗੇ ਜ਼ਰੂਰ। ਗੁਰੂ ਅਰਜਨ ਪਾਤਸ਼ਾਹ ਜੀ ਨੇ ਉਹਨੂੰ ਅਸੀਸਾਂ ਦਿੱਤੀਆਂ। ਬਾਜਰੇ ਦਾ ਕਰਕੇ ਗੁਰੂ ਕਾ ਲੰਗਰ ਦੁਬਾਰਾ ਸ਼ੁਰੂ ਹੋ ਗਿਆ। ਤੇ ਇੱਕ ਦਿਨ ਆਇਆ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਗੰਗਾ ਰਾਮ ਨੂੰ ਆਵਾਜ਼ ਮਾਰੀ, ਗੰਗਾ ਰਾਮ, ਤੁਸੀਂ ਗੁਰੂ ਨਾਨਕ ਦੇ ਘਰ ਵਿੱਚ ਲੰਗਰਾਂ ਵਿੱਚ ਕਿੰਨੀਆਂ ਰਸਦਾਂ ਭੇਜੀਆਂ ਨੇ, ਸੌ ਮਣ ਰੋਜ਼ ਤੁਸੀਂ ਬਾਜਰਾ ਭੇਜਦੇ ਰਹੇ ਹੋ, ਅੱਜ ਤੁਸੀਂ ਦੱਸੋ ਤੁਹਾਡੇ ਬਾਜਰੇ ਦੀ ਕੀਮਤ ਕਿੰਨੀ ਹੈ, ਮੁੱਲ ਕੀ ਹੈ, ਅਸੀਂ ਤੁਹਾਨੂੰ ਮੁੱਲ ਦੇਣ ਵਾਸਤੇ ਤਿਆਰ ਹੈ। ਜਦੋਂ ਹਾਲਾਤ ਸਹੀ ਹੋਏ ਤੇ ਮਾ ਭਾਈ ਗੰਗਾ ਰਾਮ ਨੇ ਹੱਥ ਜੋੜੇ, ਗਲ 'ਚ ਪੱਲਾ ਪਾਇਆ ਤੇ ਨਿਮਰਤਾ ਦੇ ਨਾਲ ਬੇਨਤੀ ਕਰਨ ਲੱਗਾ, ਪਾਤਸ਼ਾਹ ਮੈਨੂੰ ਪਤਾ ਹੈ ਇਸ ਘਰ ਵਿੱਚ ਬਰਕਤਾਂ ਬੜੀਆਂ ਨੇ, ਤੁਸੀਂ ਕੌਡੀ ਵੀ ਦੇਵੋਗੇ ਨਾ, ਉਸ ਕੌਡੀ ਦੇ ਵਿੱਚ ਵੀ ਐਡੀ ਵੱਡੀ ਬਰਕਤ ਹੈ, ਮੈਂ ਆਪਣੇ ਘਰੇ ਲੈ ਜਾਵਾਂਗਾ ਤੇ ਮੇਰੇ ਘਰ 'ਚ ਛਬਰਾਂ ਲੱਗ ਜਾਣਗੀਆਂ। ਮੈਨੂੰ ਪਤਾ ਤੁਹਾਡੇ ਘਰ ਵਿੱਚੋਂ ਬੜਾ ਕੁਝ ਮਿਲ ਜਾਣਾ ਹੈ, ਪਰ ਦਾਤਾ ਮੈਂ ਉਹ ਚੀਜ਼ਾਂ ਨਹੀਂ ਮੰਗਣੀਆਂ ਜਿਹੜੀਆਂ ਥੋੜ੍ਹੇ ਸਮੇਂ ਬਾਅਦ ਖਤਮ ਹੋ ਜਾਣ। ਜੇਕਰ ਤੁਸੀਂ ਦੇਣ ਵਾਸਤੇ ਤਰੁੱਠੇ ਹੋ ਤਾਂ ਮੈਨੂੰ ਸਿੱਖੀ ਦੀ ਦਾਤ ਦੇ ਦਿਓ।
ਮੈਨੂੰ ਨਾਮ ਦੀ ਦਾਤ ਦੇ ਦਿਓ, ਮੈਨੂੰ ਭਗਤੀ ਤੇ ਬੰਦਗੀ ਦੀ ਦਾਤ ਦੇ ਦਿਓ। ਤੇ ਸੱਚ ਜਾਣਨਾ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਅਸੀਸਾਂ ਦਿੱਤੀਆਂ, ਪਿਆਰ ਦਿੱਤਾ, ਐਸਾ ਸਤਿਕਾਰ ਦਿੱਤਾ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ, ਸਿੱਖੀ ਦਾ ਪ੍ਰਚਾਰਕ ਬਣਾਇਆ ਤੇ ਮਾਲਵੇ ਦੀ ਧਰਤੀ ਤੱਕ ਉਹ ਸਿੱਖੀ ਦਾ ਪ੍ਰਚਾਰ ਕਰਦਾ ਰਿਹਾ।